ਹਾਂਜੀ ਦੋਸਤੋ, ਅੱਜ ਵਾਲੀ ਵੀਡੀਓ ਨੂੰ ਇੱਕ ਵਾਰ ਗੌਰ ਨਾਲ ਜ਼ਰੂਰ ਦੇਖਿਓ ਕਿਵੇਂ ਸਾਡੇ ਸਮਾਜ ਦੇ ਵਿੱਚ ਬੜੇ ਹੀ ਘਟੀਆ ਤੇ ਬੇਸ਼ਰਮ ਲੋਕ ਰਹਿੰਦੇ ਨੇ, ਜੋ ਲੋਕਾਂ ਦੇ ਵਿਆਹ ਤੜਵਾਉਣ ਤੱਕ ਚਲੇ ਜਾਂਦੇ ਨੇ। ਇੱਦਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁੜੀ ਦਾ ਵਿਆਹ ਰੱਖਿਆ ਹੁੰਦਾ ਤੇ ਲਾੜੇ ਦੇ ਦੋਸਤਾਂ ਦੇ ਵੱਲੋਂ ਕੁੜੀ ਨੂੰ ਉਸਦੇ ਵਿਆਹ ਦੇ ਵਿੱਚ ਅਜਿਹਾ ਘਟੀਆ ਗਿਫਟ ਦਿੱਤਾ ਜਾਂਦਾ। ਜਦੋਂ ਕੁੜੀ ਖੋਲ੍ਹ ਕੇ ਦੇਖਦੀ ਹੈ ਤਾਂ ਉਸ ਗਿਫਟ ਨੂੰ ਇੱਕ ਵਾਰ ਪਰੇ ਸਿੱਟ ਕੇ ਮਾਰਦੀ ਹੈ। ਕੁੜੀ ਨੂੰ ਲੱਗਦਾ ਇਸ ਦੇ ਵਿੱਚ ਕੋਈ ਵਧੀਆ ਗਿਫਟ ਹੋਵੇਗਾ, ਪਰ ਜਦੋਂ ਦੇਖਦੀ ਹੈ ਤਾਂ ਇੱਕਦਮ ਸਾਰੇ ਸਾਹਮਣੇ ਬੇਸ਼ਰਮ ਹੋ ਜਾਂਦੀ ਹੈ। ਪਰ ਲਾੜੇ ਦੇ ਦੋਸਤ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਉਸ ਕੁੜੀ ਨੂੰ ਵੀ ਬਦਨਾਮ ਕਰ ਦਿੰਦੇ ਨੇ। ਤੁਸੀਂ ਦੇਖ ਸਕਦੇ ਇਸ ਵੀਡੀਓ ਵਿੱਚ ਇਹ ਕੁੜੀ ਕਿਵੇਂ ਪਿਆਰ ਨਾਲ ਇਸ ਗਿਫਟ ਨੂੰ ਖੋਲ੍ਹਦੀ ਹੈ, ਪਰ ਜਦੋਂ ਆਖਿਰ ਉਹ ਦੇਖਦੀ ਹੈ ਇਸ ਦੇ ਵਿੱਚ ਇੰਨੀ ਘਟੀਆ ਚੀਜ਼ ਹੁੰਦੀ ਹੈ, ਲੋਕ ਵੀ ਰਿਸ਼ਤੇਦਾਰ ਦੇਖ ਕੇ ਸਾਰੇ ਦੰਗ ਹੈਰਾਨ ਰਹਿ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਇਸ ਕੁੜੀ ਨੇ ਗਿਫਟ ਖੋਲ੍ਹ ਰਿਹਾ ਅਤੇ ਇਸ ਨੂੰ ਪਰੇ ਰੱਖ ਕੇ ਮਾਰਦੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਲਾੜੇ ਦੇ ਦੋਸਤਾਂ ਦੇ ਵੱਲੋਂ ਕੁੜੀ ਨੂੰ ਕੰਡੋਮ ਗਿਫਟ ਕਰਕੇ ਦੇ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੋ ਜਾਂਦੀ ਹੈ ਤੇ ਲੋਕਾਂ ਦੇ ਵੱਲੋਂ ਵੱਖ-ਵੱਖ ਟਿੱਪਣੀ ਕੀਤੀ ਜਾਂਦੀ ਹੈ। ਲੋਕਾਂ ਦਾ ਕਹਿਣਾ ਕਿ ਜੇਕਰ ਕੋਈ ਇੱਦਾਂ ਦਾ ਮਜ਼ਾਕ ਇਹਨਾਂ ਦੀ ਭੈਣ ਨਾਲ ਕਰੇ ਤਾਂ ਇਹਨਾਂ ਦੀ ਅਣਖ ਜਾਗ ਜਾਣੀ ਸੀ, ਅਤੇ ਹੁਣ ਦੇਖ ਲਓ ਕਿਵੇਂ ਦੂਜਿਆਂ ਦੀ ਭੈਣਾਂ ਦੇ ਨਾਲ ਟਿੱਚਰਾਂ ਕਰ ਰਹੇ ਨੇ, ਜੋ ਕਿ ਬਹੁਤ ਗਲਤ ਗੱਲ ਹੈ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਆਪਣੇ ਵਿਚਾਰ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦਿਓ ਇਜਾਜ਼ਤ, ਰੱਬ ਰਾਖਾ।